ਜੀ ਅੱਜ ਬਟਾਲਾ ਪੁਲਿਸ ਦੇ ਇੱਕ ਸਿਟੀ ਪੁਲਿਸ ਦੇ ਵੱਲੋਂ ਇੱਕ ਮੁਕਦਮਾ ਦਰਜ ਸੀਗਾ ਜਿਹਦੇ ਵਿੱਚ ਇੱਕ ਦੋਸ਼ੀ 모ਹਿਤ ਇਲੀਅਸ ਕਾਕਾ ਜੋ ਕਿ ਗਾਂਧੀ कॅम्प ਦਾ ਰਹਿਣ ਵਾਲਾ ਸੀਗਾ ਉਹਨੂੰ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਲੈ ਕੇ ਆਏ ਸੀਗੇ ਉਹਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨੇ ਇੱਥੇ ਜਿਹੜਾ ਥੰਦ ਪਿੰਡ ਦੇ ਰਖਵੇ ਦੇ ਵਿੱਚ ਇੱਥੇ ਨਹਿਰ ਕੰਡੇ ਹੈਰੋਇਨ ਲੁਕਾ ਕੇ ਰੱਖੀ ਹੋਈ ਹੈ ਤੇ ਇਨਕਸ਼ਾਫ ਦੇ ਮੁਤਾਬਕ ਪੁਲਿਸ ਪਾਰਟੀ ਉਹ ਹੈਰੋਇਨ ਰਿਕਵਰ ਕਰਨ ਵਾਸਤੇ ਆਈ ਸੀਗੀ ਜੋ ਇਥੇ ਆ ਕੇ ਉਹਨੇ ਪੁਲਿਸ ਨੂੰ ਚਕਮਾ ਦਿੱਤਾ ਤੇ ਇੱਥੇ ਆ ਕੇ ਪਤਾ ਲੱਗਾ ਕਿ ਹੈਰੋਇਨ ਤਾਂ ਉਹਨੇ ਲਕੋਈ ਹੀ ਨਹੀਂ ਸੀਗੀ ਉਹਨੇ ਇੱਕ ਵੈਪਨ ਆਪਣਾ ਲਕੋਇਆ ਹੋਇਆ ਸੀਗਾ ਇੱਥੇ 30 ਸਟਾਰ ਪਿਸਟਲ ਜਿਹੜਾ ਹੁੰਦਾ ਉਹ ਇੱਥੇ ਲਕੋਇਆ ਸੀਗਾ ਤੇ ਇਮੀਡੀਏਟਲੀ ਐਨੇ ਉਸ ਸਟਾਰ ਪਿਸਟਲ ਨੂੰ ਆਪਣੇ ਹੱਥ ਵਿੱਚ ਲੈ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਜੋ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਉੱਤੇ ਕੀਤੇ ਗਏ ਪੁਲਿਸ ਪਾਰਟੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਜਿਹੜੇ ਐਸ ਐਚਓ ਸਿਟੀ ਨੇ ਸੁਖਜਿੰਦਰ ਜੀ ਉਹਨਾਂ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ ਜੋ ਇਹਦੀ ਸੱਜੀ ਲੱਤ ਤੇ ਲੱਗਾ ਫਾਇਰ ਲੱਗਣ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨੂੰ ਕਾਬੂ ਕੀਤਾ ਤੇ ਇਹਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਮੈਂ ਦੱਸਣਾ ਚਾਹਾਂਗਾ ਕਿ ਇਹ ਮੋਹਿਤ ਇਲੀਅਸ ਕਾਕਾ ਜਿਹੜਾ ਦੋਸ਼ੀ ਸੀਗਾ ਇਹ ਰਾਹੁਲ ਦਾਤਰ ਤੇ ਅਮਨ ਆਂਡਾ ਜਿਹੜਾ ਇਥੋ ਦੇ ਨਟੋਰੀਅਸ ਕ੍ਰਿਮੀਨਲਸ ਨੇ ਬਟਾਲਾ ਦੇ ਉਹਨਾਂ ਦੇ ਗਰੁੱਪ ਦਾ ਮੈਂਬਰ ਸੀਗਾ ਤੇ ਉਹਨਾਂ ਵਾਸਤੇ ਹੀ ਇੱਥੇ ਹੈਰੋਇਨ ਦਾ ਆਦਾਨ-ਪ੍ਰਦਾਨ ਦਾ ਜਿਹੜਾ ਜੋ ਪ੍ਰਾਇਮਰੀ ਪ੍ਰਾਇਮਾ ਫਸਾਈ ਪੁਛਗੇ ਚ ਵਿੱਚ ਗੱਲ ਸਾਹਮਣੇ ਆਈ ਹੈ ਉਹਦੇ ਕੰਮ ਕਰ ਰਿਹਾ ਸੀਗਾ ਤੇ ਇਹਨਾਂ ਨੇ ਆਪੋਜ਼ਿਟ ਗੈਂਗ ਜਿਹੜਾ ਕਿ 사ਜਨ ਲੋਂਡਾ ਹੈ ਉਹ ਵੀ ਇਥੋ ਬਟਾਲਾ ਦੇ ਹੀ ਇੱਕ ਨਟੋਰੀਅਸ ਕ੍ਰਿਮੀਨਲ ਹੈ ਉਹਨਾਂ ਨਾਲ ਇਹਨਾਂ ਦੀ ਪਿਛਲੇ ਦਿਨਾਂ ਦੇ ਚਾਫੀ ਗੋਲੀਬਾਰੀ ਚੱਲੀ ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਗ੍ਰੰਥਗੜ੍ਹ ਵਿਖੇ ਗੋਲੀ ਚਲਾਈ ਸੀ ਇਸ ਤੋਂ ਬਾਅਦ ਇਹਨਾਂ ਨੇ ਸ਼ੇਰਪੁਰ ਵਿਖੇ ਗੋਲੀ ਚਲਾਈ ਇਸ ਤੋਂ ਬਾਅਦ ਇਹਨਾਂ ਨੇ ਐਸਐਲ ਬਾਬਾ ਕਾਲਜ ਜਿਹੜਾ ਬਟਾਲੇ ਦਾ ਬੜਾ ਰਿਪਿਊਟਡ ਕਾਲਜ ਹੈ ਉਹਦੇ ਬਾਹਰ ਇਹਨਾਂ ਨੇ ਗੈਂਗਵਾਰ ਇੱਕ ਸਾਹ ਦੀ ਹੋਈ ਜਿਹਦੇ ਵਿੱਚ ਦੋਨੋਂ ਜਿਹੜੇ ਗੈਂਗ ਸੀਗੇ ਉਹਦੇ ਜਿਹੜੇ ਦੋਸ਼ੀ ਸੀਗੇ ਉਹਦੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਸਿੱਧੀਆਂ ਗੋਲੀਆਂ ਆਪਸ ਵਿੱਚ ਚਲਾਈਆਂ ਜਿਹਦੇ ਨਾਲ ਸਟੂਡੈਂਟਸ ਵਿੱਚ ਸਟੂਡੈਂਟਸ ਦੇ ਪੇਰੈਂਟਸ ਦੇ ਵਿੱਚ ਤੇ ਆਮ ਜਿਹੜੇ ਨਾਗਰਿਕ ਨੇ ਬਟਾਲਾ ਦੇ ਉਹਨਾਂ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਬਣ ਗਿਆ ਸੀ ਇਸ ਤੋਂ ਬਾਅਦ ਇਹਨਾਂ ਲਾਸਟ ਜਿਹੜੀ ਵਾਰਦਾਤ ਕੀਤੀ ਉਹਦੇ ਵਿੱਚ ਇਹਨਾਂ ਨੇ ਗਾਂਧੀ ਕੈਂਪ ਵਿੱਚ ਵਿਖੇ ਇਹਨੇ ਜਿਹੜੀ 모ਹਿਤ ਕਾਕਾ ਹੈ ਇਹਨੇ ਗੋਲੀ ਚਲਾਈ ਸੀ ਜਿਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਨੇ ਉਹ ਇੰਜਰਡ ਵੀ ਹੋ ਗਏ ਸੀਗੇ ਸੋ ਇਹ ਸਾਰੀਆਂ ਵਾਰਦਾਤਾਂ ਜਦੋਂ ਬੈਕ ਟੂ ਬੈਕ ਚੱਲ ਰਹੀਆਂ ਸੀਗਾ ਤਾਂ ਬਹੁਤ ਸਹਿਮ ਦਾ ਮਾਹੌਲ ਬਣ ਚੁੱਕਾ ਸੀਗਾ ਬਟ ਡੀਐਸਪੀ ਸਿਟੀ ਦੀ ਜਿਹੜੀ ਟੀਮ ਇਹ ਲੀਡ ਕਰ ਰਹੀ ਸੀਗੇ ਸੋ ਇਹਨਾਂ ਦੀ ਟੀਮ ਨੇ 2 ਦਿਨ ਪਹਿਲੋਂ ਜਿਹੜਾ ਡੀਐਸਪੀ ਸਿਟੀ ਇੰਸਪੈਕਟਰ ਸੀਆਈਏ ਸਾਡੇ ਇੰਸਪੈਕਟਰ ਸੁਖਰਾਜ ਸੀਆਈਏ ਇਨਚਾਰਜ ਤੇ ਐਸਐਚਓ ਸਿਟੀ ਸੁਭਿੰਦਰ ਜੀ ਉਹਨਾਂ ਵੱਲੋਂ ਇਹ ਰਲ ਕੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਜਿਹਦੇ ਵਿੱਚ ਇਹਨਾਂ ਨੇ ਪਾਰੀ ਦੋਸ਼ੀ ਜਿਹੜੇ ਨੇ ਸਿਟੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਜਿਹੜਾ ਮੋਹਿਰ ਕਾਕਾ ਅੱਜ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਲੈ ਕੇ ਆਏ ਸੀਗੇ ਬਟ ਉਹਨੇ ਹੈਰੋਇਨ ਦੀ ਜਗ੍ਹਾ ਪਿਸਤਲ ਲਕੋਇਆ ਹੋਇਆ ਸੀਗਾ ਤੇ ਪਿਸਤਲ ਫੜ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਕੇ ਇਥੋਂ ਭੱਜਣ ਦੀ ਕੋਸ਼ਿਸ਼ ਕੀਤੀ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਵੀ ਇੱਕ ਫਾਇਰ ਮੋਹਿਤ ਕਾਕਾ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਕੀਤੇ ਗਏ ਤੇ ਜਵਾਬੀ ਫਾਇਰ ਦੇ ਵਿੱਚ ਜਿਹੜਾ ਐਸਐਚਓ ਸਿਟੀ ਵੱਲੋਂ ਇੱਕ ਫਾਇਰ ਕੀਤਾ ਗਿਆ ਜੋ ਦੀ ਲੱਤ ਲੱਗ ਨਹੀਂ ਰੱਬ ਸੁੱਖ ਰੱਖੇ ਪੁਲਿਸ ਦਾ ਕੋਈ ਜਵਾਨ ਜ਼ਖਮੀ ਨਹੀਂ ਹੋਇਆ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਪਹਿਲੋ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਜਦੋਂ ਉਹਦੇ ਫਾਇਰ ਲੱਗ ਗਿਆ ਤੇ ਉਹਨੂੰ ਜਿਹੜੀ ਪ੍ਰਾਇਮਰੀ ਮੈਡੀਕ ਏਡ ਦਿੰਦੇ ਹੋਏ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਬਟਾਲਾ ਮੂਵ ਕਰ ਦਿੱਤਾ ਜੀ ਜਿੱਦਾਂ ਕਿ ਮੈਂ ਦੱਸਿਆ ਕਿ ਰੀਸੈਂਟ ਟਾਈਮਸ ਵਿੱਚ ਤੁਹਾਡੇ ਪ੍ਰੈਸ ਡੇਅਰ ਮਾਧਿਅਮ ਨਾਲ ਹੀ ਸਾਰਿਆਂ ਦੇ ਪਤਾ ਲੱਗਾ ਸੀਗਾ ਕਿ ਇੱਥੇ ਇਹ ਗੈਂਗਬੋਰ ਜਿਹੜੇ ਨੇ ਦੋਨੋਂ ਗਰੁੱਪਸ ਆਪਸ ਵਿੱਚ ਗੋਲੀਬਾਰੀ ਕਰ ਰਹੇ ਨੇ ਲੇਕਿਨ ਪਹਿਲਾਂ ਤਾਂ ਇਹਨਾਂ ਦੀ ਦੋ ਦਿਨ ਪਹਿਲਾਂ ਜਦੋਂ ਇਹ ਜਿਹੜੇ ਮੈਂਬਰ ਸੀਗੇ ਇਹਨਾਂ ਦੀ ਅਰੈਸਟ ਹੋਣੀ ਤੇ ਅੱਜ ਫਿਰ ਇਹਨਾਂ ਜਿਹੜਾ ਚਲੋ ਮੇਨ ਮੈਂਬਰ ਆਇਆ ਤੇ ਰਿਕਵਰੀ ਹੈਰੋਇਨ ਦੀ ਕਰਾਉਣ ਵਾਸਤੇ ਬਟ ਉਸ ਤੋਂ ਬਾਅਦ ਜਦੋਂ ਇਹਨਾਂ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਵਿੱਚ ਇਹਦਾ ਇੰਜਰਡ ਇਦੇ ਨਾਲ ਜਿਹੜਾ ਬਟਾਲਾ ਪੁਲਿਸ ਬਟਾਲਾ ਜ਼ਿਲ੍ਹੇ ਦੇ ਵਿੱਚ ਆਏ ਦਿਨ ਗੋਲੀਬਾਰੀ ਦਾ ਸਿਲਸਲਾ ਚੱਲ ਰਿਹਾ ਸੀਗਾ ਮੈਨੂੰ ਉਮੀਦ ਹੈ ਕਿ ਇਹਦੇ ਉੱਤੇ ਠੱਲ ਪਏਗੀ ਸਿਵਲ ਹਸਪੀਟਲ ਬਟਾਲਾ ਜੀ